ਆਹ ਇੱਕ ਸਕੂਲ ਵਿੱਚ ਕੋਈ ਨਿੱਕਾ ਜਿਹਾ ਫੰਕਸ਼ਨ ਹੁੰਦਾ ਹੈ ਤੇ ਕਲਾਸ ਦੀ ਮੈਡਮ ਜਦੋਂ ਇੱਕ ਮੁੰਡੇ ਨੂੰ ਗਾਉਣ ਦਾ ਮੌਕਾ ਦਿੰਦੀ ਹੈ ਤਾਂ ਇਹ ਮੁੰਡਾ "ਮਾਂ ਹੁੰਦੀ ਏ ਮਾਂ ਓ ਦੁਨੀਆ ਵਾਲਿਓ" ਗੀਤ ਨੂੰ ਆਪਣੇ ਹੀ ਅੰਦਾਜ਼ ਵਿੱਚ ਦੇਖੋ ਕਿਵੇਂ ਗਾਉਂਦਾ ਹੈ ਕਿ ਸਾਰੇ ਟੀਚਰ ਹੀ ਇਸ ਦੇ ਮੂੰਹ ਵੱਲ ਦੇਖਦੇ ਰਹਿ ਜਾਂਦੇ ਨੇ।
ਓ ਚਾਹ ਹੁੰਦੀ ਏ ਚਾਹ ਓ ਦੁਨੀਆ ਵਾਲਿਓ, ਚਾਹ ਹੁੰਦੀ ਏ ਚਾਹ ਓ ਦੁਨੀਆ ਵਾਲਿਓ, ਜਿਹੜਾ ਚਾਹ 'ਚ ਲੈਚੀਆਂ ਨੀ ਪਾਉਂਦਾ, ਉਹਨੂੰ ਕਦੇ ਨਾ ਚੈਨ ਜਿਹਾ ਆਉਂਦਾ। ਟਿੰਗ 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 ਟਿੰਗ। ਜਿਹੜਾ ਚਾਹ 'ਚ ਲੈਚੀਆਂ ਨੀ ਪਾਉਂਦਾ, ਉਹਨੂੰ ਕਦੇ ਨਾ ਚੈਨ ਜਿਹਾ ਆਉਂਦਾ। ਚਾਹ ਦਾ ਵੱਖਰਾ ਸਵਾਦ ਓ ਦੁਨੀਆ ਵਾਲਿਓ, ਓ ਚਾਹ ਹੁੰਦੀ ਏ ਚਾਹ ਓ ਦੁਨੀਆ ਵਾਲਿਓ। ਬਿਸਕੁਟਾਂ ਨਾਲ ਜਦੋਂ ਚਾਹ ਪੀਂਦਾ, ਏਦਾਂ ਲੱਗਦਾ ਜਿਵੇਂ ਪੀਂਦਾ ਮਰਿੰਡਾ। ਟਿੰਗ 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 ਟਿੰਗ। ਬਿਸਕੁਟਾਂ ਨਾਲ ਜਦੋਂ ਚਾਹ ਪੀਂਦਾ, ਏਦਾਂ ਲੱਗਦਾ ਜਿਵੇਂ ਪੀਂਦਾ ਮਰਿੰਡਾ। ਚਾਹ ਦਾ ਵੱਖਰਾ ਸਵਾਦ ਓ ਦੁਨੀਆ ਵਾਲਿਓ, ਓ ਚਾਹ ਹੁੰਦੀ ਏ ਚਾਹ ਓ ਦੁਨੀਆ ਵਾਲਿਓ।